ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਹੀ ਚੈਲੰਜ ਕਰਦੇ ਨੇ, ਚਾਹੇ ਉਹ ਪੰਜਾਬ ਦੇ ਕਿਸਾਨ ਹੋਣ, ਚਾਹੇ ਉਹ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਹੋਣ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂ ਤੇ ਚਾਹੇ ਕਾਂਗਰਸ ਪਾਰਟੀ ਦੇ ਵੱਡੇ ਆਗੂ, ਭਈ ਆਜੋ ਮੇਰੇ ਨਾਲ ਡਿਬੇਟ ਕਰ ਲਓ। ਕਿਹਨੇ ਕਿੰਨਾ ਪੈਸਾ ਕਮਾਇਆ, ਕਿਹਨੇ ਪੰਜਾਬ ਦੀਆਂ ਬੇੜੀਆਂ ਦੇ ਵਿੱਚ ਵੱਟੇ ਪਾਏ, ਕਿਹਨੇ ਪੰਜਾਬ ਦੇ ਨਾਮ ਤੇ ਸਿਆਸਤ ਕਰਕੇ ਸੱਤਾ ਦਾ ਆਨੰਦ ਮਾਣਿਆ, ਲੁੱਟਿਆ ਵੀ, ਕੁੱਟਿਆ ਵੀ ਤੇ ਪੈਸਾ ਵੀ ਬਣਾਇਆ। ਲੇਕਿਨ ਹਰ ਵਾਰ ਚੈਲੰਜ ਤੋਂ ਭੱਜਦੇ ਨੇ। ਸੋਚਿਆ ਹੋਵੇਗਾ ਕਿ ਇੱਕ ਚੈਲੰਜ ਕੀਤਾ ਸੀ ਕੈਪਟਨ ਅਮਰਿੰਦਰ ਸਿੰਘ ਅਤੇ ਸੁਖਬੀਰ ਸਿੰਘ ਬਾਦਲ ਨੂੰ। ਉਹਨਾਂ ਦਿਨਾਂ ਦੇ ਵਿੱਚ ਨਾ ਤੇ ਸੁਖਬੀਰ ਸਿੰਘ ਬਾਦਲ ਆਏ, ਨਾ ਆਏ ਕੈਪਟਨ ਅਮਰਿੰਦਰ ਸਿੰਘ। ਲੁਧਿਆਣੇ ਦੇ ਵਿੱਚ ਇੱਕ ਬੜਾ ਵੱਡਾ ਇਕੱਠ ਹੋਇਆ ਸੀ, ਰੱਜ ਕੇ ਜਿਹੜਾ ਜਲੀਲ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੈਪਟਨ ਅਮਰਿੰਦਰ ਸਿੰਘ ਨੂੰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ। ਸ਼ੀਤਲ ਅੰਗੁਰਾਲ ਨੇ ਚੈਲੰਜ ਕੀਤਾ ਜਿਮਨੀ ਚੋਣ ਹਲਕਾ ਲੁਧਿਆਣਾ ਪੱਛਮੀ ਦੀ ਜਦੋਂ ਹੋ ਰਹੀ, ਜਲੰਧਰ ਪੱਛਮੀ ਦੀ ਹੋ ਰਹੀ ਸੀ। ਫਿਰ ਕਿਸਾਨਾਂ ਨੂੰ ਚੈਲੰਜ ਕਰ ਦਿੱਤਾ ਗਿਆ, ਆਜੋ ਮੇਰੇ ਨਾਲ ਡਿਬੇਟ ਕਰ ਲਓ। ਜਦੋਂ ਕਿਸਾਨਾਂ ਨੇ ਚੈਲੰਜ ਕੀਤਾ, ਵਾਹਣੋ ਵਾਹਣੀ ਹੋ ਗਿਆ, ਭਾਈ ਝੋਨੇ ਦਾ ਸੀਜ਼ਨ ਚੱਲ ਰਿਹਾ, ਇਹਨਾਂ ਨੂੰ ਕਿਹੜੀ ਫਿਕਰ ਹੈ, ਇਹ ਤਾਂ ਲੋਕ ਵਿਹਲੇ ਨੇ, ਝੋਨੇ ਦੇ ਸੀਜ਼ਨ ਮੁਕੰਮਲ ਕਰ ਲਈਏ ਕਿ ਲਾਈਵ ਡਿਬੇਟ ਕਰ ਲਾਂਗੇ। ਲੇਕਿਨ ਹੁਣ ਗੱਲ ਆ ਗਈ ਹੈ ਕਰੋ ਜਾਂ ਮਰੋ ਦੀ। ਵੰਗਾਰ ਲਿਆ ਹੈ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ। ਉਹਨੇ ਕਿਹਾ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ। ਉਹਨੇ ਕਿਹਾ ਨਸ਼ਾ ਬੰਦ, ਨਸ਼ਾ ਖਤਮ ਕਰਨ ਦੇ ਨਾਮ ਤੇ ਡਰੱਗ ਮਨੀ ਟ੍ਰੇਲਿੰਗ ਹੋਈ ਹੈ, ਉਹ ਵੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ। ਯਾਨੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੇ ਪਿਛਲੇ 3 ਸਾਲਾਂ ਦੇ ਵਿੱਚ ਤੰਗਲੀ ਨਾਲ ਪੈਸੇ ਇਕੱਠੇ ਕੀਤੇ ਆ। ਜਿਹੜੇ ਆਮ ਘਰਾਂ ਦੇ ਲੋਕ ਸੀ ਉਹ ਖਾਸ ਹੋ ਗਏ, ਜਿਨ੍ਹਾਂ ਨੂੰ ਸਕੂਟੀ ਵੀ ਨਹੀਂ ਜੁੜਦੀ ਸੀ, ਜਿਨ੍ਹਾਂ ਦੇ ਕੋਲ ਕੋਈ ਮੋਟਰਸਾਈਕਲ ਵੀ ਨਹੀਂ ਸੀ, ਜਿਹੜੇ ਮੋਬਾਈਲਾਂ ਦੀਆਂ ਦੁਕਾਨਾਂ ਉੱਤੇ ਕੰਮ ਕਰਦੇ ਸੀ, ਅੱਜ ਉਹਨਾਂ ਕੋਲ ਐਂਡੈਵਰ ਨੇ, ਉਹਨਾਂ ਕੋਲ ਫੋਰਚੂਨਰਸ ਗੱਡੀਆਂ ਨੇ ਅਤੇ ਉਹਨਾਂ ਦੀਆਂ ਕੋਠੀਆਂ ਬਣੀਆਂ ਨੇ ਹਾਈਵੇ ਰੋਡ ਉੱਤੇ, ਖਾਸ ਕਰਕੇ ਲਾਭ ਸਿੰਘ ਉਗੋਕੇ, ਜਿਨ੍ਹਾਂ ਨੇ ਚਰਨਜੀਤ ਸਿੰਘ ਚੰਨੀ ਨੂੰ ਹਰਾਇਆ ਸੀ। ਉਹਨਾਂ ਕਿਹਾ ਡਰੱਗ ਮਨੀ ਟ੍ਰੇਲਿੰਗ ਦਾ ਪੈਸਾ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਵਿਧਾਇਕਾਂ ਨੇ ਤੰਗਲੀ ਦੇ ਨਾਲ ਇਕੱਠਾ ਕੀਤਾ ਹੈ। ਯਾਨੀ ਕਿ ਆਮ ਤੋਂ ਖਾਸ ਹੋ ਗਿਆ, ਆਮ ਤੋਂ VVIP ਹੋ ਗਿਆ। ਇਹ ਦੇਣ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ, ਮੰਤਰੀਆਂ ਤੇ ਪੰਜਾਬ ਦੇ ਮੁੱਖ ਮੰਤਰੀ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਅਤੇ ਹਰਿਆਣਾ ਦੇ ਜਸਟਿਸ ਜਿਹੜੇ ਹੈਗੇ ਨੇ ਗੱਗੂ ਨੀਲ, ਉਹਨਾਂ ਨੂੰ ਜਿਹੜਾ ਹੈ ਬਿਠਾਇਆ ਜਾਵੇ ਕਿ ਡਰੱਗ ਮਨੀ ਦੀ ਜਿਹੜੀ ਟ੍ਰੇਲਿੰਗ ਹੋਈ ਹੈ, ਉਹ ਪੈਸਾ ਕਿਸ ਨੇ ਇਕੱਠਾ ਕੀਤਾ ਹੈ, ਉਹ ਪੈਸਾ ਕਿਹਨਾਂ ਦੇ ਖਾਤਿਆਂ ਦੇ ਵਿੱਚ ਗਿਆ ਹੈ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੇਕਰ ਚੈਲੰਜ ਕਬੂਲ ਨਹੀਂ ਕਰਦੇ ਸੁਨੀਲ ਕੁਮਾਰ ਜਾਖੜ ਦਾ, it means ਕਿ ਫਿਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੇ ਫਿਰ ਧੰਗਲੀ ਦੇ ਨਾਲ ਪੈਸਾ ਇਕੱਠਾ ਹੈ ਤੇ ਰੱਜ ਕੇ ਭ੍ਰਿਸ਼ਟਾਚਾਰ ਕੀਤਾ ਹੈ। ਰਮਨ ਅਰੋੜਾ ਦੀ ਅਸੀਂ ਗੱਲ ਕਰ ਲਈਏ, ਹੋਰ ਵੀ ਵਿਧਾਇਕ ਨੇ ਜਿਹੜੇ, ਫੌਜਾ ਸਿੰਘ ਸਰਾਰੀ ਦੀ ਗੱਲ ਕਰ ਲਈਏ, ਇਧਰ ਰਜਨੀਸ਼ ਦਹੀਆ ਹੁਣ ਫਸ ਗਏ ਨੇ, ਉਧਰ 11 ਕਿੱਲੇ ਦੀ ਜ਼ਮੀਨ ਨੂੰ ਲੈ ਕੇ ਫਸ ਗਏ ਨੇ ਜਿਹੜੇ ਕਿ ਲਾਲਜੀਤ ਸਿੰਘ ਭੁੱਲਰ, ਸਰਬਜੀਤ ਸਿੰਘ ਕੌਰ ਜਿਹੜੇ ਮਾਣੂਕੇ ਨੇ, ਉਹਨਾਂ ਨੇ NRI ਦੀ ਕੋਠੀ ਉੱਤੇ ਕਬਜ਼ਾ ਕੀਤਾ ਹੈ। ਯਾਨੀ ਕਿ ਜੇਕਰ ਇਹਨਾਂ ਨੇ ਧੱਕੇ ਦੇ ਨਾਲ ਲੋਕਾਂ ਦੀਆਂ ਕੋਠੀਆਂ ਉੱਤੇ ਕਬਜ਼ੇ ਕੀਤੇ, ਆ ਦਿਹਾਤੀ ਦਾ ਜਿਹੜਾ ਫਿਰੋਜ਼ਪੁਰ ਦਾ ਵਿਧਾਇਕ ਹੈ ਲਾਲਜੀਤ ਸਿੰਘ ਭੁੱਲਰ, ਉਹ ਵੀ ਕਸੂਤਾ ਫਸ ਗਿਆ ਹੈ। ਉਹ ਕਿਸੇ ਦੀ 12 11 ਕਿੱਲੇ ਜ਼ਮੀਨ ਨੱਪਣ ਨੂੰ ਫਿਰਦਾ ਹੈ। ਯਾਨੀ ਕਿ ਨਾਲੇ ਤਾਂ ਡਰੱਗ ਤਸਕਰੀ ਦਾ ਪੈਸਾ ਤੇ ਨਾਲੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਇਹਨਾਂ ਵਿਧਾਇਕਾਂ ਤੇ ਮੰਤਰੀਆਂ ਨੇ ਆਪਣੀ ਜੇਬ ਦੇ ਵਿੱਚ ਪਾਈ ਹੈ। ਚੈਲੰਜ ਕਰ ਦਿੱਤਾ ਗਿਆ ਹੈ। ਹੁਣ ਕੀ ਇਹ ਚੈਲੰਜ ਨੂੰ ਕਬੂਲ ਕਰਨਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਧਾਇਕ ਅਤੇ ਮੰਤਰੀ, ਜਿਨ੍ਹਾਂ ਨੇ ਰੱਜ ਕੇ ਪੈਸਾ ਕਮਾਇਆ ਹੈ? ਜੇਕਰ ਪੈਸਾ ਨਹੀਂ ਕਮਾਇਆ ਤੇ ਸਿੱਧਾ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ, ਜਿਸ ਤਰ੍ਹਾਂ ਅਮਨ ਅਰੋੜਾ ਨੇ ਸਿੱਧਾ ਹੀ ਚੈਲੰਜ ਕੀਤਾ, ਜੋ ਪੰਜਾਬ ਦੇ ਪ੍ਰਧਾਨ ਨੇ, ਭਾਈ ਮੇਰਾ ਡੋਪ ਟੈਸਟ ਕਰਾਓ, ਮੇਰੀ ਪ੍ਰਾਪਰਟੀ ਚੈੱਕ ਕਰਾਓ, ਤੇ ਫਿਰ ਸੂਬੇ ਦੇ ਮੁੱਖ ਮੰਤਰੀ ਜਾਂ ਆਮ ਆਦਮੀ ਪਾਰਟੀ ਦੇ ਕਨਵੀਨਰ ਕਿਉਂ ਚੁੱਪ ਨੇ? ਚੁੱਪ ਦੱਸਦੀ ਹੈ ਕਿਤੇ ਨਾ ਕਿਤੇ ਦਾਲ ਦੇ ਵਿੱਚ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਹੈ। ਧੰਨਵਾਦ।